ਉੱਨੀ ਸੌ ਸੰਤਾਲੀ ਦਾ ਦਹਾਕਾ ਜਦੋਂ ਯਾਦ ਕਰਦੇ ਹੋ, ਤੁਹਾਡਾ ਪਰਿਵਾਰ ਇੱਥੇ ਹੋਏਗਾ, ਤੁਹਾਡੇ ਨਾਲ ਗੱਲਬਾਤ ਕਰਦਾ ਹੋਏਗਾ, ਕੀ ਸਾਰਾ ਮਾਹੌਲ ਸੀਗਾ ਉਸ ਵੇਲੇ? ਔਰ ਕਿਹਾ ਜਾਂਦਾ ਕਿ ਤੁਹਾਡੇ ਪਰਿਵਾਰ ਦੇ ਸਤਾਰਾਂ ਜੀਆਂ ਨੇ ਜਿਹੜੀ ਸੀਗੀ ਉਸ ਸਮੇਂ ਸ਼ਹਾਦਤ ਦਿੱਤੀ ਸੀ, ਕੀ ਸੀਗਾ ਸਾਰਾ ਮਾਮਲਾ?
ਦੇਖੋ ਜੀ, ਸਾਡਾ ਜੋ ਪਰਿਵਾਰ ਹੈ ਲਹਿੰਦੇ ਪੰਜਾਬ ਦੇ ਪਿੰਡ ਥਪਨਾਲਾ ਜ਼ਿਲ੍ਹਾ ਗੁਜਰਾਂਵਾਲਾ ਵਿਖੇ ਬੜਾ ਸੰਪੰਨ ਪਰਿਵਾਰ ਸੀ।
ਜੀ,
ਸਾਡੀ ਜੋ ਹਵੇਲੀ ਸੀ ਪਿੰਡ ਦੇ ਵਿੱਚ, ਉਹਨੂੰ ਰਸੂਲ ਬਖਸ਼ ਨਾਂ ਦਾ ਜੋ ਵਿਅਕਤੀ ਸੀ, ਉਹਦੀ ਅਗਵਾਈ ਦੇ ਵਿੱਚ ਅੱਠ ਦਸ ਹਜ਼ਾਰ ਮੁਸਲਮਾਨਾਂ ਨੇ ਹਵੇਲੀ ਨੂੰ ਘੇਰਾ ਪਾ ਲਿਆ। ਤੇ ਪਰਿਵਾਰ ਨੂੰ ਤਾਕੀਦ ਕੀਤੀ ਕਿ ਜਾਂ ਤਾਂ ਮੁਸਲਮਾਨ ਬਣ ਜਾਓ, ਨਹੀਂ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਹੈ ਤੇ ਲੁੱਟ ਖਸੁੱਟ ਵੀ ਸਾਰੀ ਜੋ ਹੈ ਕਰਨੀ ਹੈ। ਤੇ ਪਰਿਵਾਰ ਨੇ ਜੋ ਕਿਹਾ ਕਿ ਅਸੀਂ ਬਿਲਕੁਲ ਵੀ ਜੋ ਆਪਣਾ ਧਰਮ, ਸਿੱਖੀ ਧਰਮ ਹੈ, ਬਿਲਕੁਲ ਨਹੀਂ ਛੱਡਣਾ ਔਰ ਸਾਨੂੰ ਲੜਦਿਆਂ ਹੋਇਆਂ ਸ਼ਹੀਦੀਆਂ ਪਾਣੀਆਂ ਮਨਜ਼ੂਰ ਹੈ, ਜੋ ਸਾਨੂੰ ਗੁਰੂ ਸਾਹਿਬਾਨ ਨੇ ਵਿਰਸੇ 'ਚ ਦਿੱਤੀ ਹੈ ਸ਼ਹੀਦ ਆਪਣਾ ਸਿੱਖੀ, ਉਹਨੂੰ ਆਪਾਂ ਨਹੀਂ ਛੱਡਣਾ। ਉਸ ਵਕਤ ਪਰਿਵਾਰ ਨੇ ਬੜਾ ਵੱਡਾ ਡਿਸੀਜਨ ਲੈਂਦਿਆਂ ਹਰ ਆਪਣੀ ਲੇਡੀਜ਼, ਬੱਚੇ, ਬੱਚੀਆਂ, ਜਿਹਦੇ ਜਿਹਦਾ ਉਹ ਸੀ, ਉਹਨੂੰ ਆਪਣੇ ਹੱਥੀਂ ਸ਼ਹੀਦ ਕੀਤਾ। ਹਰ ਲੇਡੀ ਨੇ, ਬੱਚੇ ਨੇ ਜਪਜੀ ਸਾਹਿਬ ਦਾ ਪਾਠ ਕੀਤਾ।
ਕੀ ਲੱਗਦਾ ਕਿ ਕਾਹਲੀ ਚ ਲਿੱਤਾ ਗਿਆ ਫੈਸਲਾ ਸੀਗਾ ਉੱਨੀ ਸੌ ਸੰਤਾਲੀ ਦੀ ਵੰਡ ਜਿਹੜੀ ਹੋਈ ਹੈ, ਕਾਹਲੀ ਦਾ ਫੈਸਲਾ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਪਰਿਵਾਰ?
ਬਹੁਤ ਵੱਡਾ ਜੀ, ਬਹੁਤ ਵੱਡਾ। ਲਾਰਡ ਰਿਮਿੰਗਟਨ ਨੇ ਫੜ ਕੇ ਤੇ ਲਕੀਰਾਂ ਮਾਰਤੀਆਂ, ਇਦਾਂ ਲਿਖਿਆ ਨਹੀਂ ਗਿਆ। ਸਾਡੇ ਸਾਰੇ ਗੁਰਧਾਮ, ਪਵਿੱਤਰ ਮੰਦਰ, ਪੁਰਾਤਨ ਮੰਦਰ, ਪੁਰਾਤਨ ਗੁਰਦੁਆਰੇ ਸਾਰੇ ਉੱਧਰ ਚਲੇ ਗਏ।
ਆਜ਼ਾਦੀ ਦਿਹਾੜੇ ਦੇ ਬੇਸ਼ੱਕ ਅਠੱਤਰ ਵਰ੍ਹੇ ਗੰਢ ਅਸੀਂ ਮਨਾ ਰਹੇ ਹਾਂ, ਲੇਕਿਨ ਇਸ ਅਠੱਤਰ ਸਾਲਾਂ ਤੋਂ ਪਹਿਲਾਂ ਜੋ ਕਤਲਾਗਾਰਤ ਉੱਨੀ ਸੌ ਸੰਤਾਲੀ ਦੇ ਵਿੱਚ ਹੋਈ, ਉਸ ਨੂੰ ਵੀ ਯਾਦ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਗੱਲ ਕੀਤੀ ਜਾਵੇ ਉੱਨੀ ਸੌ ਸੰਤਾਲੀ ਦੀ, ਤਾਂ ਜਦੋਂ ਵੰਡ ਸਮੇਂ ਕਈ ਪਰਿਵਾਰ ਪਾਕਿਸਤਾਨ ਵੱਲ ਸਨ ਅਤੇ ਕਈ ਪਰਿਵਾਰ ਭਾਰਤ ਵੱਲ ਸਨ। ਜਦੋਂ ਉਹਨਾਂ ਨੂੰ ਮਾਈਗ੍ਰੇਟ ਕੀਤਾ ਗਿਆ ਤਾਂ ਬਹੁਤ ਸਾਰਾ ਖੂਨ ਵੀ ਜਿਹੜਾ ਸੀ ਉਹ ਡੁੱਲਦਾ ਹੋਇਆ ਨਜ਼ਰ ਆਇਆ। ਲੇਕਿਨ ਇੱਕ ਇਸ ਤਰ੍ਹਾਂ ਦਾ ਪਰਿਵਾਰ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਵੱਲੋਂ ਉਸ ਕਤਲੋਗਾਰਤ ਦੇ ਵਿੱਚ ਆਪਣੀ ਕੁਰਬਾਨੀ ਦੇਣੀ ਕਬੂਲ ਕੀਤੀ ਗਈ, ਕਿਉਂਕਿ ਉਹਨਾਂ ਨੂੰ ਕਿਹਾ ਜਾ ਰਿਹਾ ਸੀਗਾ ਕਿ ਉਹ ਮੁਸਲਮਾਨ ਬਣ ਜਾਣ, ਲੇਕਿਨ ਉਹ ਮੁਸਲਮਾਨ ਨਾ ਬਣਦੇ ਹੋਏ ਉਹਨਾਂ ਵੱਲੋਂ ਆਪਣੇ ਪਰਿਵਾਰ ਨੂੰ ਖੁਦ ਨੂੰ ਸ਼ਹੀਦ ਕਰਨਾ ਜਿਹੜਾ ਸੀ ਉਹ ਬਿਹਤਰ ਸਮਝਿਆ। ਕਰਨਪਾਲ ਸਿੰਘ ਚਾਵਲਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੰਮਾ ਇਤਿਹਾਸ ਹੈ ਪਰਿਵਾਰ ਦਾ ਔਰ ਇਹਨਾਂ ਇਹਨਾਂ ਦਾ ਜੋ ਬੈਕਗ੍ਰਾਉਂਡ ਹੈ ਉਹ ਵੀ ਕਾਫੀ ਸੋਲਿਡ ਜਿਹੜੀ ਹੈ ਉਹ ਮੰਨੀ ਜਾਂਦੀ ਹੈ। ਚਾਵਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਚਾਵਲਾ ਸਾਹਿਬ, ਉੱਨੀ ਸੌ ਸੰਤਾਲੀ ਦਾ ਦਹਾਕਾ ਜਦੋਂ ਯਾਦ ਕਰਦੇ ਹੋ, ਤੁਹਾਡਾ ਪਰਿਵਾਰ ਇੱਥੇ ਹੋਏਗਾ, ਤੁਹਾਡੇ ਨਾਲ ਗੱਲਬਾਤ ਕਰਦਾ ਹੋਏਗਾ, ਕੀ ਸਾਰਾ ਮਾਹੌਲ ਸੀਗਾ ਉਸ ਵੇਲੇ? ਔਰ ਕਿਹਾ ਜਾਂਦਾ ਹੈ ਕਿ ਤੁਹਾਡੇ ਪਰਿਵਾਰ ਦੇ ਸਤਾਰਾਂ ਜੀਆਂ ਨੇ ਜਿਹੜੀ ਸੀਗੀ ਉਸ ਸਮੇਂ ਸ਼ਹਾਦਤ ਦਿੱਤੀ ਸੀ, ਕੀ ਸੀਗਾ ਸਾਰਾ ਮਾਮਲਾ?
ਦੇਖੋ ਜੀ, ਸਾਡਾ ਜੋ ਪਰਿਵਾਰ ਹੈ ਲਹਿੰਦੇ ਪੰਜਾਬ ਦੇ ਪਿੰਡ ਥਪਨਾਲਾ ਜ਼ਿਲ੍ਹਾ ਗੁਜਰਾਂਵਾਲਾ ਵਿਖੇ ਬੜਾ ਸੰਪੰਨ ਪਰਿਵਾਰ ਸੀ।
ਜੀ,
ਕਾਫੀ ਜ਼ਿਆਦਾ ਵਪਾਰ ਅਤੇ ਬਿਜ਼ਨਸ ਦੇ ਮਾਲਕ ਸਨ। ਤੇ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਉਦੋਂ ਕਿਸੇ ਨੂੰ ਇਹ ਚੇਤ ਚੇਤਾ ਵੀ ਨਹੀਂ ਵੀ ਇਸ ਤਰ੍ਹਾਂ ਵੰਡ ਨੇ ਭਿਆਨਕ ਰੂਪ ਅਖਤਿਆਰ ਕਰ ਲੈਣਾ ਹੈ ਕਿ ਜੋ ਉਸ ਟਾਈਮ ਦੇ ਹੁਕਮਰਾਨ ਨੇ ਉਹਨਾਂ ਨੇ ਆਪਣੀ ਜੋ ਹੈ ਸਿਆਸੀ ਲਾਲਸਾ ਦੇ ਲਈ ਇੰਨੀ ਜੋ ਹੈ ਕਤਲੋ ਗਾਰਤ ਵੱਲ ਜੋ ਹੈ ਧਿਆਨ ਨਹੀਂ ਦੇਣਾ ਤੇ ਉਹਨੂੰ ਜੋ ਹੈ ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਜਾਣੀ, ਕਿਉਂਕਿ ਉਹਨਾਂ ਦਾ ਸਾਰਾ ਜੋ ਧਿਆਨ ਉਹ ਆਪਣੀ ਸੱਤਾ ਵੱਲ ਸੀ। ਸਾਡੇ ਜੋ ਵਡੇਰੇ ਦੱਸਦੇ ਹੈ, ਕਿਉਂਕਿ ਸ਼ੁਰੂ ਤੋਂ ਅਸੀਂ ਉਹਨਾਂ ਦੇ ਨਾਲ ਸ਼ਹੀਦਾਂ ਦੀ ਯਾਦਗਾਰ ਜੋ ਅੱਜ ਅਠੱਤਰ ਸਾਲ ਹੋ ਗਏ ਲਗਾਤਾਰ ਮਨਾਉਂਦੇ ਆ ਰਹੇ ਹਾਂ, ਕਿ ਤੇਈ ਅਗਸਤ ਨੂੰ ਪਿੰਡ ਵਿਖੇ, ਕਿਉਂਕਿ ਉਹ ਪਿੰਡ ਨੂੰ ਥਪਨਾਲੇ ਦੇ ਨਾਲ ਨਾਲ ਚਾਵਲਾ ਬਾਜਵਾ ਪਿੰਡ ਵੀ ਜਾਣਿਆ ਜਾਂਦਾ ਹੈ, ਤਹਿਸੀਲ ਕੰਮੋਕੇ।
ਹੂੰ।
ਤੇ ਉਸ ਆਪਣਾ ਸਾਡੀ ਜੋ ਹਵੇਲੀ ਸੀ ਪਿੰਡ ਦੇ ਵਿੱਚ, ਉਹਨੂੰ ਰਸੂਲ ਬਖਸ਼ ਨਾਂ ਦਾ ਜੋ ਵਿਅਕਤੀ ਸੀ ਉਹਦੀ ਅਗਵਾਈ ਦੇ ਵਿੱਚ ਅੱਠ ਦਸ ਹਜ਼ਾਰ ਮੁਸਲਮਾਨਾਂ ਨੇ ਹਵੇਲੀ ਨੂੰ ਘੇਰਾ ਪਾ ਲਿਆ ਤੇ ਪਰਿਵਾਰ ਨੂੰ ਤਾਕੀਦ ਕੀਤੀ ਕਿ ਜਾਂ ਤਾਂ ਮੁਸਲਮਾਨ ਬਣ ਜਾਓ, ਨਹੀਂ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਤੇ ਲੁੱਟ ਖਸੁੱਟ ਵੀ ਸਾਰੀ ਜੋ ਹੈ ਕਰਨੀ ਹੈ। ਪਰਿਵਾਰ ਵੱਲੋਂ ਰਸੂਲ ਬਖਸ਼ ਨੂੰ ਬੁਲਾਇਆ ਗਿਆ ਵੀ ਕੀ ਗੱਲ ਹੈ, ਤੇ ਰਸੂਲ ਬਖਸ਼ ਵੱਲੋਂ ਕਿਹਾ ਵੀ ਜਦੋਂ ਤੈਨੂੰ ਜੋ ਸੋਨਾ ਚਾਂਦੀ, ਕਿਉਂਕਿ ਪਰਿਵਾਰ ਬੜਾ ਸੰਪੰਨ ਸੀ, ਸੋਨਾ ਚਾਂਦੀ ਚਾਹੀਦਾ ਤੂੰ ਲੈ ਲੈ। ਪਰ ਨਾਲ ਉਹਨੇ ਡਿਮਾਂਡ ਰੱਖੀ ਕਿ ਮੈਂ ਉੱਥੇ ਬਾਜਵੇ ਪਰਿਵਾਰ ਵੀ ਸਨ, ਉਹਨਾਂ ਦੀ ਇੱਕ ਇਸਤਰੀ ਦਾ ਵੀ ਤੁਹਾਡੇ ਜੋ ਆਪਣਾ ਸਿੱਖਾਂ ਚੋਂ ਉਹਦਾ ਜੋ ਹੈ ਨਿਕਾਹ ਮੇਰੇ ਨਾਲ ਕਰਾਓ। ਇੰਨੀ ਗੱਲ ਸੁਣ ਕੇ ਪਰਿਵਾਰ ਦੇ ਬਜ਼ੁਰਗਾਂ ਨੇ ਉਹਦਾ ਜੋ ਉਸੇ ਵੇਲੇ ਸਿਰ ਜਿਹੜਾ ਲਾਹਤਾ ਅਤੇ ਬੋਰੀ ਦੇ ਵਿੱਚ ਪਾ ਕੇ ਉਹਨੂੰ ਬਾਹਰ ਸੁੱਟਤਾ। ਤੇ ਰੌਲਾ ਰੱਪਾ ਬਾਹਰ ਅੱਗੇ ਹੀ ਬਹੁਤ ਸੀ, ਦੁਨੀਆ ਮੁਸਲਮਾਨ ਬਹੁਤ ਇਕੱਠੇ ਹੋਏ ਸਨ। ਉਹਨਾਂ ਕਿਹਾ ਜੀ ਇਹਨਾਂ ਨੂੰ ਮਾਰਨਾ, ਖਤਮ ਕਰਨਾ ਹੈ। ਪਰਿਵਾਰ ਨੇ, ਚਾਰ ਭਰਾ ਸਨ, ਆਪਸ 'ਚ ਇਕੱਠਿਆਂ ਕੀਤਾ ਪਰਿਵਾਰ ਨੂੰ ਵੀ ਅਸੀਂ ਉਹਨਾਂ ਦੀ ਜਿਹੜੀ ਆਹ ਮੰਗ ਆ, ਉਹ ਕਹਿੰਦੇ ਜਾਂ ਤੇ ਮੁਸਲਮਾਨ ਬਣ ਜਾਓ, ਨਮਾਜ਼ਾਂ ਪੜ੍ਹੋ ਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਿਣਾ। ਤੇ ਪਰਿਵਾਰ ਨੇ ਜੋ ਕਿਹਾ ਕਿ ਅਸੀਂ ਬਿਲਕੁਲ ਵੀ ਜੋ ਆਪਣਾ ਧਰਮ ਸਿੱਖੀ ਧਰਮ ਹੈ ਬਿਲਕੁਲ ਨਹੀਂ ਛੱਡਣਾ, ਔਰ ਸਾਨੂੰ ਲੜਦਿਆਂ ਹੋਇਆਂ ਸ਼ਹੀਦੀਆਂ ਪਾਣੀਆਂ ਮਨਜ਼ੂਰ ਹੈ, ਜੋ ਸਾਨੂੰ ਗੁਰੂ ਸਾਹਿਬਾਨ ਨੇ ਵਿਰਸੇ 'ਚ ਦਿੱਤੀ ਹੈ ਸ਼ਹੀਦ ਆਪਣਾ ਸਿੱਖੀ, ਉਹਨੂੰ ਆਪਾਂ ਨਹੀਂ ਛੱਡਣਾ। ਇਸਤਰੀਆਂ ਨੇ ਕਿਹਾ ਤੁਸੀਂ ਲੜਦੇ ਹੋਇਆਂ ਸ਼ਹੀਦ ਹੋ ਜਾਣਾ, ਬੱਚਿਆਂ ਨੇ ਕਿਹਾ ਸਾਡਾ ਉਸ ਤੋਂ ਬਾਅਦ ਕੀ ਬਣੇਗਾ।
ਤੇ ਸਾਨੂੰ ਤੁਸੀਂ ਆਪਣੇ ਹੱਥੀਂ ਸ਼ਹੀਦ ਕਰੋ। ਫਿਰ ਤੁਸੀਂ ਲੜਦਿਆਂ ਹੋਇਆਂ ਜਿਸ ਤਰ੍ਹਾਂ ਵੀ ਚਾਹੇ ਸ਼ਹੀਦ ਹੋਵੋ ਚਾਹੇ ਬਚ ਜਾਏ ਜੇ, ਸਾਨੂੰ ਆਪਣੇ ਹੱਥੀਂ ਸ਼ਹੀਦ ਕਰੋ। ਉਸ ਵਕਤ ਪਰਿਵਾਰ ਨੇ ਬੜਾ ਵੱਡਾ ਡਿਸੀਜਨ ਲੈਂਦਿਆਂ ਹਰ ਆਪਣੀ ਲੇਡੀਜ਼, ਬੱਚੇ, ਬੱਚੀਆਂ ਜਿਹਦੇ ਜਿਹਦਾ ਉਹ ਸੀ, ਉਹਨੂੰ ਆਪਣੇ ਹੱਥੀਂ ਸ਼ਹੀਦ ਕੀਤਾ। ਹਰ ਲੇਡੀ ਨੇ, ਬੱਚੇ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਘਰ ਦੇ ਸਭ ਤੋਂ ਸੀਨੀਅਰ ਮਹਿਲਾ ਮੈਂਬਰ ਜਿਹੜੇ ਇਹਨਾਂ ਦੇ ਸਾਡੇ ਬਜ਼ੁਰਗਾਂ ਦੇ ਮਾਤਾ ਜੀ ਹਨ ਅਠੱਤਰ ਸਾਲ ਦੇ, ਉਹਨਾਂ ਵੀ ਸ਼ਹੀਦੀ ਦਿੱਤੀ ਉਹਦੇ ਵਿੱਚ। ਤੇ ਸਭ ਤੋਂ ਛੋਟੇ ਸਾਲ ਦੇ ਬੱਚੇ ਨੇ ਵੀ ਉਹਦੇ ਵਿੱਚ ਸ਼ਹੀਦੀ ਦਿੱਤੀ। ਕਿ ਮੈਂ ਕਹਿੰਦਾ ਇਸ ਚੀਜ਼ ਦੀ ਮਿਸਾਲ ਨਹੀਂ ਮਿਲਦੀ। ਉੱਥੇ ਕੱਪੜੇ ਦੇ ਥਾਨ ਸਨ, ਇਹਨਾਂ ਕੋਲ ਏਜੰਸੀਆਂ ਸਨ ਕੱਪੜੇ ਦੀਆਂ ਪਰਿਵਾਰ ਕੋ, ਉਸੇ ਕੱਪੜਿਆਂ ਦੇ ਥਾਨਾਂ ਤੇ ਰੱਖ ਕੇ ਦਾਹ ਸੰਸਕਾਰ ਸਤਾਰਾਂ ਜੀਆਂ ਦਾ ਉੱਥੇ ਕੀਤਾ ਗਿਆ। ਅਤੇ ਜਿੱਥੇ ਵੀ ਮੌਕੇ ਤੇ ਜਿੱਥੇ ਲੜਨਾ ਪਿਆ, ਲੜਦਿਆਂ ਮਾਹੌਲ ਮੁਤਾਬਕ ਪੈਦਲ ਹੀ ਉੱਥੋਂ ਗੁਜਰਾਂਵਾਲੇ ਤੋਂ ਅੰਮ੍ਰਿਤਸਰ ਵਿਖੇ ਆਏ। ਪਰਿਵਾਰ ਦਾ ਭਾਣਾ, ਵਾਹਿਗੁਰੂ ਵੱਲੋਂ ਜੋ ਭਾਣਾ ਉਹਨੂੰ ਮਿੱਠਾ ਕਰਕੇ ਮੰਨਿਆ ਗਿਆ ਤੇ ਮਹਾਰਾਜ ਦੀ ਕਿਰਪਾ ਨਾਲ ਇੱਥੇ ਦੁਬਾਰਾ ਸਾਰਿਆਂ ਦੀਆਂ ਸ਼ਾਦੀਆਂ ਹੋਈਆਂ ਤੇ ਪਰਿਵਾਰ ਫਿਰ ਵਧੇ। ਉੱਥੋਂ ਖਾਲੀ ਹੱਥ ਹੈ ਜਿਹੜਾ ਪਰਿਵਾਰ ਇੰਨਾ ਸੰਪੰਨ ਸੀ, ਜਿਹਦੀਆਂ ਅੱਸੀਆਂ ਪਿੰਡਾਂ ਦੇ ਵਿੱਚ ਆਲੇ ਦੁਆਲੇ ਤੂਤੀ ਬੋਲਦੀ, ਉਹ ਖਾਲੀ ਹੱਥ ਉਹ ਪਰਿਵਾਰ ਆਇਆ ਸਿਰਫ ਆਪਣੇ ਦੇਸ਼ ਲਈ, ਆਪਣੇ ਕੌਮ ਲਈ, ਆਪਣੇ ਮੁਲਕ ਦਾ ਨਾਂ ਨੀਵਾਂ ਨਾ ਹੋਵੇ, ਆਪਣੇ ਧਰਮ ਦਾ ਨਾਂ ਨੀਵਾਂ ਨਾ ਹੋਵੇ, ਜੋ ਸਿੱਖੀ ਗੁਰੂ ਮਹਾਰਾਜ ਨੇ ਸਾਡੇ ਖੂਨ 'ਚ ਦਿੱਤੀ ਹੈ ਉਹ ਕਾਇਮ ਰਵੇ।
ਚਾਵਲਾ ਸਾਹਿਬ, ਜਦੋਂ ਇਹ ਦਿਨ ਆਉਂਦੇ ਨੇ ਉਦੋਂ ਫਿਰ ਘਰ ਦੇ ਵਿੱਚ ਕਿਸ ਤਰ੍ਹਾਂ ਦੇ ਮਾਹੌਲ ਰਹਿੰਦਾ? ਕਿਉਂਕਿ ਅ, ਅਕਸਰ ਹੀ ਕਹਿੰਦੇ ਘਰ ਦੇ ਵਿੱਚ ਇੱਕ ਅ, ਮੌਤ ਹੋਈ ਹੋਵੇ ਤੇ ਅ, ਘਰ ਦੇ ਵਿੱਚ ਖਾਣਾ ਖਾਣ ਨੂੰ ਦਿਲ ਨਹੀਂ ਕਰਦਾ। ਸਤਾਰਾਂ ਜੀਆਂ ਨੇ ਸ਼ਹਾਦਤ ਦਿੱਤੀ ਹੋਵੇ, ਆਹ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਫਿਰ ਮਾਹੌਲ ਰਹਿੰਦਾ ਤੁਹਾਡੇ ਪਰਿਵਾਰ ਦੇ ਵਿੱਚ ਸਾਰਾ?
ਵੇਖੋ, ਜਿਨ੍ਹਾਂ ਨੇ ਸਾਡੇ ਵਡੇਰਿਆਂ ਨੇ ਆਪਣੇ ਹੱਥੀਂ ਬੱਚਿਆਂ ਦੀਆਂ, ਪਰਿਵਾਰ ਦੀਆਂ ਸ਼ਹਾਦਤਾਂ ਦਿੱਤੀਆਂ ਸੀ, ਉਹਨਾਂ ਦੇ ਵਿੱਚੋਂ ਤੇ ਭਾਵੇਂ ਕੋਈ ਜੀਵਤ ਨਹੀਂ ਰਿਹਾ ਪਰ ਫਿਰ ਵੀ ਇਹ ਅਗਸਤ ਮਹੀਨਾ ਜਦੋਂ ਆਉਂਦਾ ਹੈ, ਸਾਨੂੰ ਜੋ ਹੈ ਸਾਡੇ ਪਰਿਵਾਰ ਦੀਆਂ ਸ਼ਹੀਦੀਆਂ ਦੀ ਯਾਦ ਆਉਂਦੀ ਹੈ।
ਜੀ,
ਭਾਵੇਂ ਅਸੀਂ ਉਹਨਾਂ ਨੂੰ ਨਹੀਂ ਦੇਖਿਆ, ਪਰ ਅਠੱਤਰ ਸਾਲ ਤੋਂ ਉਹਨਾਂ ਦੀਆਂ ਜੋ ਯਾਦਗਾਰ ਹੈ ਉਹਨੂੰ ਪਰਿਵਾਰ ਨਿਰਵਿਘਨ ਉਸ ਤਰ੍ਹਾਂ ਹੀ ਮਨਾਉਂਦਾ ਚੱਲਿਆ ਆ ਰਿਹਾ, ਚਾਹੇ ਉਹ ਉਹਨਾਂ ਦੀ ਯਾਦ 'ਚ ਅਖੰਡ ਪਾਠ ਸਾਹਿਬ ਜਾਂ ਲੰਗਰ ਦਾ ਜਿਸ ਤਰ੍ਹਾਂ ਵੀ ਹੈ। ਅਸੀਂ ਵੀ ਉਹਨਾਂ ਨੂੰ ਅੱਜ ਤੱਕ ਵੇਖਿਆ ਤੇ ਨਹੀਂ, ਕਿਉਂਕਿ ਸਾਡਾ ਤਾਂ ਕਾਫੀ ਛੋਟੇ ਆ ਪਰ ਉਹ ਪਰਿਵਾਰ ਦੀ ਜਿਹੜੀ ਪਰੰਪਰਾ ਨੂੰ ਉਸੇ ਤਰ੍ਹਾਂ ਹੀ ਮਨਾਇਆ ਜਾ ਰਿਹਾ।
ਜੀ,
ਜਿਹੜੇ ਉਹ ਜਿਨ੍ਹਾਂ ਆਪਣੇ ਹੱਥੀਂ ਆਪਣੇ ਜੀ ਸ਼ਹੀਦ ਕੀਤੇ ਸੀ, ਉਹਨਾਂ ਦੇ ਨਾਲ ਅਸੀਂ ਜਦੋਂ ਉਹਨਾਂ ਨੂੰ ਦੇਖਦੇ ਰਹੇ ਹਾਂ ਕਿ ਉਹ ਬੜੇ ਇਹਨਾਂ ਦਿਨਾਂ 'ਚ ਭਾਵੁਕ ਹੋ ਜਾਂਦੇ ਸੀ ਕਿ ਅੱਜ ਕੋਈ ਬੱਚੇ ਵੀ ਆਪਣੇ ਨੂੰ ਕਿਸੇ ਨੂੰ ਟੀਕਾ ਇੰਜੈਕਸ਼ਨ ਵੀ ਲਗਾਉਣਾ ਪਵੇ ਤਾਂ ਬੰਦੇ ਨੂੰ ਇੱਕ ਫੀਲ ਹੁੰਦਾ ਆਪਣੇ ਹੱਥੀਂ ਸ਼ਹੀਦ ਕਰਕੇ ਮਹਾਰਾਜ ਨੇ ਕਿੱਥੋਂ, ਗੁਰੂ ਮਹਾਰਾਜ ਨੇ ਇੰਨਾ ਬਲ ਬਖਸ਼ਿਆ, ਸ਼ਹੀਦ ਕਰਨ ਵਾਲਿਆਂ 'ਚ ਵੀ ਤੇ ਕਰਾਉਣ ਵਾਲਿਆਂ 'ਚ ਵੀ। ਸ਼ਹੀਦ ਹੋਣ ਵਾਲਿਆਂ ਨੇ ਵੀ ਕਿਸੇ ਨੇ ਸੀ ਨਹੀਂ ਕੀਤੀ, ਅੱਗੇ ਵੱਧ ਚੜ੍ਹ ਕੇ ਸ਼ਹੀਦੀਆਂ ਦਿੱਤੀਆਂ।
ਇਹ 'ਚ ਬਹੁਤਾਤ ਅ, ਔਰਤਾਂ ਸਨ ਜੀ?
ਔਰਤਾਂ ਦੀ ਤੇ ਬੱਚਿਆਂ ਦੀ, ਜਿਹੜੇ ਬੱਚੇ ਛੋਟੇ ਸਨ
ਹੂੰ।
ਤੇ ਔਰਤਾਂ ਸਨ, ਬਜ਼ੁਰਗ ਮਾਤਾ ਸੀ, ਤੇ ਸਤਾਰਾਂ ਜੀ ਜੋ ਹੈ ਚਾਰ ਪਰਿਵਾਰਾਂ ਦੇ ਉਹ ਹੱਥੀਂ ਸ਼ਹੀਦ ਕੀਤੇ।
ਚਾਵਲਾ ਸਾਹਿਬ, ਕਦੀ ਪਰਿਵਾਰ ਜਦੋਂ ਗੱਲ ਕਰਦਾ ਹੋਵੇਗਾ ਪਹਿਲੋਂ, ਜਦੋਂ ਤੁਸੀਂ ਛੋਟੇ ਹੁੰਦੇ ਹੋਵੋਗੇ, ਤੁਹਾਨੂੰ ਦੱਸਦਾ ਹੋਵੇਗਾ, ਕਿਸੇ ਕਹਾਣੀਆਂ ਦੱਸਦਾ ਹੋਵੇਗਾ, ਪਰਿਵਾਰ ਦੇ ਵਿੱਚ ਕਦੀ ਅੱਖਾਂ ਨਮ ਵੇਖਿਆ ਕਿ ਉਹ ਸਮਾਂ ਜੇਕਰ ਨਹੀਂ ਹੁੰਦਾ ਤੇ ਸ਼ਾਇਦ ਅੱਜ ਸਾਰਾ ਉਹ ਪਰਿਵਾਰ ਫਿਰ ਇਕੱਠਾ ਹੁੰਦਾ?
ਬਹੁਤ ਵਾਰੀ ਅੱਖਾਂ ਨਮ ਵੇਖੀਆਂ ਜੀ, ਜਦੋਂ ਵੀ ਉਹਨਾਂ ਦਾ ਸ਼ਹੀਦੀ ਸਮਾਗਮ ਹੋਣਾ, ਸਾਰਿਆਂ ਦੀਆਂ ਜਿਨ੍ਹਾਂ ਨੇ ਹੱਥੀਂ ਸ਼ਹੀਦ ਕੀਤੇ ਉਹਨਾਂ ਦੀਆਂ ਅੱਖਾਂ ਨਮ ਹੀ ਹੁੰਦੀਆਂ।
ਹੂੰ।
ਪਰ ਇੱਕ ਪ੍ਰਾਊਡ ਵੀ ਉਹ ਕਰਦੇ ਸਨ ਵੀ ਸਾਡੇ ਪਰਿਵਾਰ ਦੇ ਮੈਂਬਰ ਕਤਲ ਨਹੀਂ ਹੋਏ, ਆਪਣੇ ਹੱਥੀਂ ਸ਼ਹੀਦ ਹੋ ਕੇ ਸ਼ਹੀਦੀਆਂ ਉਹਨਾਂ ਦੀਆਂ ਕਰਕੇ ਆਏ ਆ, ਕਿ ਇੰਨੀ ਮਹਾਰਾਜ ਨੇ ਸਿੱਖੀ ਦਾ ਇੰਨੀ ਬਲ ਬਖਸ਼ਿਆ ਉਦੋਂ ਕਿ ਕਿਸ ਤਰ੍ਹਾਂ ਇਹ ਭਾਣਾ ਕਹਿੰਦੇ ਵਾਪਰਿਆ, ਇਹ ਮਹਾਰਾਜ ਵੱਲੋਂ ਹੀ ਬਲ ਆਇਆ, ਮਹਾਰਾਜ ਵੱਲੋਂ ਹੀ ਸ਼ਕਤੀ ਆਈ, ਨਹੀਂ ਤੇ ਲੋਕੀ ਕਤਲੋ ਗਾਰਤ ਬਹੁਤ ਹੋਈ।
ਹੂੰ। ਹੂੰ।
ਫਿਰ ਇਹੋ ਜਿਹਾ ਜੋ ਸ਼ਹੀਦੀ ਆਪਣੇ ਹੱਥੀਂ ਇਹਦੀ ਤੇ ਮਿਸਾਲ ਮੈਂ ਸਮਝਦਾ ਬਹੁਤ ਘੱਟ ਹੀ ਕਿਤੇ ਮਿਲਦੀ ਹੈਗੀ।
ਫਿਰ ਜਦੋਂ ਇੰਡੀਆ ਪਹੁੰਚੇ ਫਿਰ ਕਿੱਦਾਂ ਸਰਵਾਈਵਲ ਹੋਇਆ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਬਹੁਤ ਵੱਡਾ ਤੁਹਾਡਾ ਪਰਿਵਾਰ ਸੀਗਾ, ਬਹੁਤ ਰਿਚ ਫੈਮਿਲੀ ਚੋਂ ਸੀਗੇ ਤੁਸੀਂ, ਫਿਰ ਜਦੋਂ ਭਾਰਤ ਪਹੁੰਚੇ ਜਾਂ ਅੰਮ੍ਰਿਤਸਰ ਪਹੁੰਚੇ ਫਿਰ ਇੱਥੇ ਕਿਸ ਤਰ੍ਹਾਂ ਦਾ ਸਰਵਾਈਵ ਕਿੱਦਾਂ ਕੀਤਾ?
ਇੱਥੇ ਸਰਵਾਈਵ ਇਸ ਤਰ੍ਹਾਂ ਕੀਤਾ ਜੀ, ਇੱਥੇ ਆ ਕੇ ਰਿਹਾਇਸ਼ ਸਾਡੇ ਬਜ਼ੁਰਗਾਂ ਨੇ ਕੀਤੀ, ਮਿਹਨਤ ਕੀਤੀ, ਖੱਡੀਆਂ ਕੱਪੜੇ ਦੀਆਂ ਖੱਡੀਆਂ ਚੱਲਦੀਆਂ ਸੀ, ਕੱਪੜੇ ਦੀਆਂ ਖੱਡੀਆਂ ਲਗਾਈਆਂ, ਉੱਥੋਂ ਵਪਾਰ ਸ਼ੁਰੂ ਕੀਤੇ।
ਹੂੰ
ਉਸ ਤੋਂ ਬਾਅਦ ਸਾਡੇ ਪਿਤਾ ਜੀ ਵਰੀ ਸਾਰੇ ਵੱਡੇ ਹੋ ਗਏ, ਉਹਨਾਂ ਨਾਲ ਇੰਡਸਟਰੀ ਲਗਾਈ, ਪੱਖਿਆਂ ਦੀ ਇੰਡਸਟਰੀ ਲਗਾਈ, ਹੋਰ ਕਾਰੋਬਾਰ ਕੀਤੇ ਤੇ ਉਸ ਤਰ੍ਹਾਂ ਹੀ ਸਰਵਾਈਵ ਹੋਏ, ਖਾਲੀ ਹੱਥ ਆ ਕੇ ਸਰਵਾਈਵ ਹੋਏ।
ਹੂੰ ਹੂੰ।
ਤੇ ਉਸ ਤੋਂ ਬਾਅਦ ਸਾਡੇ ਜਨਮ ਹੋਏ ਤੇ ਪਰਿਵਾਰ ਨੇ ਜੋ ਹੈ ਆ ਕੇ ਇੱਥੇ ਸਭ ਤੋਂ ਪਹਿਲਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਉੱਨੀ ਸੌ ਅਠਤਾਲੀ 'ਚ ਚੌਹਾਂ ਭਰਾਵਾਂ ਨੇ ਜੋ ਹੈ ਦਰਬਾਰ ਸਾਹਿਬ ਦੇ ਅੰਦਰ ਸਤਾਰਾਂ ਜੀਆਂ ਦੀ ਸਿੱਲ ਲਗਾਈ। ਜੋ ਕਿ ਹੁਣ
ਕਿਸ ਜਗ੍ਹਾ ਤੇ ਸਿਲ ਸੀਗੀ ਉਹ ਤੁਹਾਡੀ ਜਿਹੜੀ ਸੀਗੀ?
ਉਹ ਜਿੱਥੇ ਪੁਰਾਣਾ ਅਜਾਇਬ ਘਰ ਹੁੰਦਾ ਸੀ, ਪੌੜੀਆਂ ਚੜ੍ਹਦੇ ਸੀ, ਹਾਂ, ਉਹਦੇ ਬਿਲਕੁਲ ਥੱਲੇ ਸਲੈਬ ਲੱਗੀ ਹੁੰਦੀ ਸੀ, ਉਸ ਦੀ ਫੋਟੋ ਵੀ ਹੈ।
ਹਾਂਜੀ, ਜੀ, ਤੇ ਹੁਣ ਤੇ ਮੇਰੇ ਖਿਆਲ ਨਾਲ ਡਿਮੋਲ।
ਉਹ ਸਾਰਾ ਸੁੰਦਰੀਕਰਨ ਨਵੀਨੀਕਰਨ ਦੇ ਨਾਂ ਤੇ ਜੋ ਅੱਗੋਂ ਸ਼੍ਰੋਮਣੀ ਕਮੇਟੀ ਦਾ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੈ, ਅੱਗੋਂ ਸੰਤਾਂ ਨੂੰ ਜਾਂ ਕਿਸੇ ਨੂੰ ਕਾਰ ਸੇਵਾ ਦੇ ਰਹੇ ਆ ਜਾਂ ਕੁਛ ਵੀ ਕਰ ਰਹੇ ਆ, ਉਹ ਸਾਰਾ ਜੋ ਵੀ ਪੁਰਾਣਾ ਪੁਰਾਤਨ ਜੋ ਇਤਿਹਾਸ ਹੈ ਸਾਰਾ ਡਿਸਟਰੋਏ ਕਰ ਰਹੇ ਆ।
ਹੂੰ
ਤੇ ਉਹਦੇ ਵਿੱਚ ਹੀ ਉਹ ਸਾਡੀ ਸਲੈਬ ਵੀ ਜਿਹੜੀ ਉਤਾਰ ਦਿੱਤੀ ਗਈ। ਉਹ ਸਲੈਬ ਦੋ ਤਿੰਨ ਵਾਰੀ ਉਹਨਾਂ ਨੂੰ ਯਾਦ ਕਰਾਉਣ ਦੇ ਬਾਵਜੂਦ ਵੀ ਉਹ ਕਹਿੰਦੇ ਅਸੀਂ ਲਾਵਾਂਗੇ, ਜਿੱਥੇ ਜਗ੍ਹਾ ਮਿਲੇਗੀ ਉੱਥੇ ਲਾ ਦਿਆਂਗੇ।
ਹੂੰ।
ਮਤਲਬ ਇੰਨੀ ਬੇਕਦਰੀ ਜੋ ਹੈ ਸ਼ਹੀਦਾਂ ਦੀ, ਸਗੋਂ ਉੱਥੋਂ ਤੋਂ ਇੰਸਪੀਰੇਸ਼ਨ ਮਿਲਣੀ ਚਾਹੀਦੀ ਆਉਣ ਵਾਲੀ ਪੀੜ੍ਹੀਆਂ ਦੀ।
ਹੂੰ।
ਤੇ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਦੇ ਹੁਕਮਰਾਨ ਜਾਂ ਜਿਹੜੇ ਬੈਠੇ ਨੇ ਪ੍ਰਬੰਧਕ ਹੀ, ਉਹਨਾਂ ਨੂੰ ਉਹ ਚਾਹੁੰਦੇ ਨਹੀਂ ਕਿ ਸ਼ਹੀਦਾਂ ਦੀ ਇੰਸਪੀਰੇਸ਼ਨ ਅੱਗੇ ਜਾਵੇ, ਉਹ ਸਿੱਖੀ ਨੂੰ ਖਤਮ ਕਰਨ ਤੇ ਤੁਲੇ ਆ।
ਲੇਕਿਨ ਉਹ ਤੇ ਉਹ ਤੇ ਚਾਹ ਉਹਦੇ ਚ ਕਹਿੰਦੇ ਨੇ ਕਿ ਅਸੀਂ ਤੇ ਸਿੱਖਾਂ ਦੀ ਸਰਮੋਜ ਸੰਸਥਾ ਵਾ, ਅਸੀਂ ਬਹੁਤ, ਉਹ ਬੇਸ਼ੱਕ ਚੁਰਾਸੀ ਦਾ ਮੁੱਦਾ ਲੈ ਲੈਣ ਜਾਂ ਉਸ ਸਮੇਂ ਜੋ ਹਾਲਾਤ ਹੋਏ ਸੀਗੇ ਉਸ ਸਮੇਂ।
ਨਹੀਂ ਜੀ, ਨਹੀਂ ਜੀ, ਤੁਸੀਂ ਮੇਰੇ ਤੋਂ ਜ਼ਿਆਦਾ ਪੱਤਰਕਾਰ ਹੋ, ਜਾਣਦੇ ਹੀ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੀ ਕੀ ਇਲਜ਼ਾਮ ਲੱਗ ਰਹੇ ਨੇ, ਕੀ ਕੀ ਹੋ ਰਿਹਾ।
ਹੂੰ
ਤੇ ਇਹ ਤਾਂ ਸਾਡੇ ਪਰਿਵਾਰ ਨਾਲ ਖੁਦ ਬੀਤੀ ਹੈ ਕਿ ਜਿਹੜੀ ਸਿੱਖਾਂ ਦੀ ਜਿਹੜੀ ਏਡੀ ਵੱਡੀ ਸੰਸਥਾ, ਉਹਨਾਂ ਬਜਾਏ ਸਨਮਾਨਿਤ ਕਰਨ ਦੇ, ਬਜਾਏ ਕਿ ਉਸ ਚੀਜ਼ ਨੂੰ ਇੰਸਪੀਰੇਸ਼ਨ ਅੱਗੋਂ ਦਿੰਦੇ ਬੱਚਿਆਂ ਨੂੰ, ਉਹ ਤੋਂ ਦੱਸਦੇ, ਇਤਿਹਾਸ ਦੇ ਵਿੱਚ ਆਪਣੇ ਕਿਤਾਬਾਂ 'ਚ ਜੋੜਦੇ, ਉਹਨਾਂ ਤੋਂ ਸਲੈਬ ਹੀ ਉਤਾਰਤੀ।
ਹੂੰ ਲੇਕਿਨ ਲੱਗਦਾ ਕਿ ਹਾਂ
ਲੱਗਦਾ ਉਹ ਨਹੀਂ ਉਤਾਰੀ, ਚਾਲੀ ਪੰਤਾਲੀ ਸਾਲ ਨਾ ਪੈਂਹਠ ਸਾਲ ਸਲੈਬ ਉੱਤੇ ਲੱਗੀ ਰਹੀ।
ਹੂੰ
ਸਨ ਅਠਤਾਲੀ ਦੀ ਉਦੋਂ ਦੀ ਪੁਰਾਤਨ ਸਲੈਬ ਲੱਗੀ, ਕੱਲੇ ਕੱਲੇ ਜੀ ਦਾ ਨਾਮ, ਕੱਲੇ ਕੱਲੇ ਜੀ, ਕਿਹਦੀ ਉਹ ਪਤਨੀ ਸੀ, ਕਿਹਦੇ ਉਹ ਬੱਚਾ ਸੀ, ਕਿਹਦੀ ਉਹ ਬੱਚੀ ਸੀ, ਸਾਰਾ ਜੀਆਂ ਦੇ ਉਹਦੇ ਨਾਂ ਸਨ ਅਠਤਾਲੀ ਦੇ ਲਿਖੇ ਹੋਏ ਸੀ।
ਹੂੰ ਕਿਤੇ ਲੱਗਦਾ ਕਿ ਤੁਸੀਂ ਜਾਂਦੇ ਹੋਗੇ, ਉਹਦੇ ਦਰਸ਼ਨ ਕਰਦੇ ਹੋਗੇ ਤੇ
ਬੜੇ ਵਾਰੀ ਦਰਸ਼ਨ ਕਰਕੇ ਅਸੀਂ ਨਾਲ ਉਹ ਸਲੈਬ ਦੀ ਜਿਹੜੀ ਧੂੜ ਹੈ ਉਹ ਆਪਣੇ ਮੱਥਾ ਨੂੰ ਮੱਥੇ ਨੂੰ ਲਾਈ ਦੀ।
ਹੂੰ ਕਿ ਉਹਦੇ ਨਾਲ ਥੋੜੀ ਪਾਵਰ ਵੀ ਮਿਲਦੀ ਹੈ ਬੰਦੇ ਨੂੰ ਕਿ ਯਾਰ ਮੈਂ ਹੂੰ
ਇੰਸਪੀਰੇਸ਼ਨ ਮਿਲਦੀ ਹੈ, ਅਸੀਂ ਪ੍ਰਾਊਡ ਫੀਲ ਕਰਨੇ ਆ ਕਿ ਅਸੀਂ ਸ਼ਹੀਦਾਂ ਦੇ ਪਰਿਵਾਰ ਚੋਂ।
ਲੇਕਿਨ ਚਾਵਲਾ ਸਾਹਿਬ, ਜਿਵੇਂ ਕਿ ਹੁਣ ਚੌਦਾਂ ਤੇ ਪੰਦਰਾਂ ਤਰੀਕ ਨੂੰ, ਚੌਦਾਂ ਨੂੰ ਪਾਕਿਸਤਾਨ ਦਾ ਇੰਡੀਪੈਂਡੈਂਸ ਡੇ ਹੈ, ਉਸ ਤੋਂ ਬਾਅਦ ਸਾਡਾ ਪੰਦਰਾਂ ਨੂੰ ਸਾਡਾ ਹੈ। ਇਸ ਦੇ ਵਿੱਚ ਨਾ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਕਿ ਬਹੁਤ ਖੁਸ਼ੀ ਮਨਾਈ ਜਾਂਦੀ ਹੈ। ਕੀ ਲੱਗਦਾ ਕਿ ਉਹ ਪਰਿਵਾਰ ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ, ਉਹਨਾਂ ਦੇ ਮਨਾਂ ਦੇ ਵਿੱਚ ਕੁਛ ਨਾ ਕੁਛ ਇਸ ਤਰ੍ਹਾਂ ਦਾ ਚੱਲਦਾ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਾ ਮਨਾਈਆਂ ਜਾਣ? ਬੇਸ਼ੱਕ ਸਾਡੇ ਦੇਸ਼ ਦੀ ਆਜ਼ਾਦੀ ਦਿਹਾੜਾ ਹੀ ਆ, ਲੇਕਿਨ ਕੁਰਬਾਨੀ ਬੜੀ ਵੱਡੀ ਹੈ। ਜਿਸ ਤਰ੍ਹਾਂ ਤੁਹਾਡੇ ਸਤਾਰਾਂ ਪਰਿਵਾਰ ਦੇ ਮੈਂਬਰ ਸਨ, ਬਹੁਤ ਵੱਡੀ ਕੁਰਬਾਨੀ ਹੈ ਤੁਹਾਡੇ ਪਰਿਵਾਰ ਦੀ। ਜਦੋਂ ਢੋਲ ਨਗਾੜੇ ਵੱਜਦੇ ਆ ਤੇ ਦਿਲ ਨੂੰ ਠੇਸ ਨਹੀਂ ਪਹੁੰਚਦੀ ਕਿ ਜੇਕਰ ਇਹਨੂੰ ਸ਼ਾਂਤੀ ਨਾਲ ਮਨਾਇਆ ਜਾਵੇ? ਠੀਕ ਆ, ਆਜ਼ਾਦੀ ਦਿਹਾੜਾ ਹਰ ਇੱਕ ਵਿਅਕਤੀ, ਹਰ ਇੱਕ ਕੰਟਰੀ ਜਿਹੜੀ ਆਪਣੇ ਅਲੱਗ ਢੰਗ ਨਾਲ ਮਨਾਉਂਦੀ ਹੈ। ਜੇਕਰ ਇਹੀ ਚੀਜ਼ ਅਮਰੀਕਾ, ਕੈਨੇਡਾ 'ਚ ਹੋਈ ਹੁੰਦੀ ਤਾਂ ਸ਼ਾਇਦ ਅਲੱਗ ਕੁਝ ਨਜ਼ਰ ਆਉਂਦਾ। ਕੀ ਲੱਗਦਾ ਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ?
ਦੇਖੋ ਜੀ, ਪਹਿਲੀਆਂ ਜੋ ਸਰਕਾਰਾਂ ਸੀ, ਜਿੰਨਾ ਚਿਰ ਕਾਂਗਰਸ ਦੀ ਜਾਂ ਕੋਈ ਸਰਕਾਰਾਂ ਸੀ, ਇਹਨਾਂ ਸ਼ਹੀਦਾਂ ਨੂੰ ਜਿਹੜੇ ਸੰਨ ਸੰਤਾਲੀ ਦੇ ਵਿਭਾਜਨ 'ਚ ਸ਼ਹੀਦ ਹੋਏ, ਇਹਨਾਂ ਨੂੰ ਤਾਂ ਪੁੱਛਦਾ ਕੋਈ ਨਹੀਂ।
ਹੂੰ
ਅਸੀਂ ਧੰਨਵਾਦ ਕਰਨੇ ਆ ਸਾਰੇ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਉਹਨਾਂ ਦੀ ਕੈਬਨਿਟ ਦਾ, ਸਰਦਾਰ ਹਰਦੀਪ ਸਿੰਘ ਜੀ ਪੁਰੀ ਜਿਹੜੇ ਸਾਡੇ ਪੈਟਰੋਲੀਅਮ ਮੰਤਰੀ ਨੇ, ਉਹਨਾਂ ਦੇ ਵੱਡੇ ਵੀ ਸਾਡੇ ਉੱਥੋਂ ਪਾਕਿਸਤਾਨੋਂ ਹੀ ਆਏ ਨੇ।
ਹੂੰ ਹੂੰ
ਤੇ ਸਰਦਾਰ ਹਰਦੀਪ ਸਿੰਘ ਜੀ ਪੁਰੀ ਦੇ ਜਿਹੜੇ ਫਾਦਰ ਸਾਹਿਬ ਸਨ, ਉਹਨਾਂ ਨੇ ਕਾਫੀ ਬੰਦਿਆਂ ਨੂੰ ਸੇਵ ਕਰਕੇ ਬੜੀ ਮੁਸ਼ਕਲ ਨਾਲ ਉਹ ਵੀ ਟ੍ਰੇਨ ਤੇ ਜੋ ਹੈ ਲਾਸਟ ਗੱਡੀ ਫੜ ਕੇ ਆਏ ਸੀ।
ਹੂੰ
ਤੇ ਇਸ ਸਰਕਾਰ ਨੇ ਜੋ ਹੈ ਵਿਭਾਜਨ ਦੇ ਸ਼ਹੀਦਾਂ ਨੂੰ ਚੌਦਾਂ ਤਰੀਕ ਨੂੰ ਵਿਭਾਜਨ ਦੇ ਸ਼ਹੀਦਾਂ ਨੂੰ ਪਿਛਲੇ ਕੁਝ ਸਾਲਾਂ ਤੋਂ ਮਨਾਉਣਾ ਸ਼ੁਰੂ ਕੀਤਾ। ਇਸ ਲਈ ਸੈਂਟਰ ਸਰਕਾਰ ਦੇ ਬੜੇ ਧੰਨਵਾਦੀ ਹਾਂ। ਪੰਜਾਬ ਦੀ ਤੇ ਸੱਠ ਪਰਸੈਂਟ ਜਨਤਾ ਤਕਰੀਬਨ ਉੱਥੋਂ ਹੀ ਵਿਭਾਜਿਤ ਹੋ ਕੇ ਆਈ ਹੈ, ਕਿਉਂਕਿ ਇੱਥੋਂ ਸਾਰੇ ਮੁਸਲਮਾਨ ਉੱਧਰ ਗਏ, ਉੱਧਰੋਂ ਹਿੰਦੂ ਸਿੱਖ ਸਾਰੇ ਇੱਧਰ ਆਏ।
ਹੂੰ ਹੂੰ
ਤੇ ਇਹ ਪਹਿਲੀ ਸਰਕਾਰ ਹੈ। ਹੁਣ ਤੁਸੀਂ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂ ਵੀਰਾਂ ਨਾਲ ਕੀ ਹੋ ਰਿਹਾ ਲੇਟੈਸਟ ਤੁਸੀਂ ਦੇਖ ਰਹੇ ਹੋ ਮੋਦੀ ਸਾਹਿਬ ਸੈਂਟਰ ਦੀ ਸਰਕਾਰ ਪੂਰਾ ਟਾਈ ਅਪ ਰੱਖ ਰਹੀ ਹੈ ਕਿ ਜਿਹੜੇ ਇੰਡੀਅਨ ਧਰਮਾਂ ਦੇ ਲੋਕ ਬਾਹਰ ਰਹਿ ਰਹੇ ਨੇ ਜਾਂ ਬਾਹਰ ਦੇ ਸਿਟੀਜ਼ਨ ਨੇ, ਉਹਨਾਂ ਤੇ ਕੋਈ ਆਂਚ ਨਾ ਆਵੇ।
ਜੀ।
ਉਹ ਜਿੱਥੇ ਵੀ ਕੋਈ ਮੁਸ਼ਕਲ ਆਉਂਦੀ ਹੈ, ਉਹਨਾਂ ਅਪਰੋਚ ਕਰਕੇ ਉਹ ਮੁਸ਼ਕਲ ਨੂੰ ਹੱਲ ਕਰਦੇ ਨੇ। ਤੇ ਮੈਂ ਤੇ ਇਹ ਕਹਿੰਦਾ ਕਿ ਇਹ ਆਜ਼ਾਦੀ ਤਾਂ ਚਲੋ ਬਹੁਤ ਵੱਡਾ ਦਿਹਾੜਾ ਹੈ, ਸਾਨੂੰ ਅੰਗਰੇਜ਼ਾਂ ਤੋਂ ਛੁਟਕਾਰਾ ਮਿਲਿਆ, ਪਰ ਜੋ ਪਹਿਲੀਆਂ ਸਰਕਾਰਾਂ ਨੇ, ਕਿਉਂਕਿ ਉਹ ਇਸ ਦਸ ਲੱਖ ਬੰਦੇ ਦੇ ਕਤਲ ਜਾਂ ਸ਼ਹੀਦ ਹੋਣ ਦੀਆਂ ਜ਼ਿੰਮੇਵਾਰ ਸਨ ਕਾਂਗਰਸ ਸਰਕਾਰਾਂ, ਉਹਨਾਂ ਨੇ ਇਸ ਇਹ ਚੀਜ਼ ਨੂੰ ਅੱਖੋਂ ਝਰੋਖੇ ਕੀਤਾ।
ਕੀ ਲੱਗਦਾ ਕਿ
ਇਹ ਤੇ ਹੁਣ ਜੋ ਬੀਜੇਪੀ ਦੀ, ਸਾਡੇ ਮੋਦੀ ਸਾਹਿਬ ਦੀ ਜੋ ਸਰਕਾਰ ਆਈ ਹੈ, ਇਹਨੇ ਇਸ ਵਿਭਾਜਨ ਡੇ ਨੂੰ ਮਨਾਉਣਾ ਜਿਹੜਾ ਸ਼ੁਰੂ ਕੀਤਾ ਵੀ ਕਿੰਨੇ ਦਸ ਲੱਖ, ਚਾਹੇ ਉਹ ਹਿੰਦੂ, ਚਾਹੇ ਉਹ ਸਿੱਖ, ਚਾਹੇ ਉਹ ਮੁਸਲਮਾਨ ਸਨ, ਦਸ ਲੱਖ ਪੰਜਾਬੀ ਜਿਹੜਾ ਸ਼ਹੀਦ ਹੋਇਆ, ਉਹਨੂੰ ਗਵਰਨਮੈਂਟ ਨੇ ਹੁਣ ਵਿਭਾਜਨ ਡੇ ਦੇ ਤੌਰ ਤੇ ਮਨਾਉਣਾ ਸ਼ੁਰੂ ਕੀਤਾ। ਇਹ ਬਹੁਤ ਧੰਨਵਾਦ ਕਰਦਾ।
ਕੀ ਲੱਗਦਾ ਕਿ ਕਾਹਲੀ ਚ ਲਿੱਤਾ ਗਿਆ ਫੈਸਲਾ ਸੀਗਾ ਉੱਨੀ ਸੌ ਸੰਤਾਲੀ ਦੀ ਵੰਡ ਜਿਹੜੀ ਹੋਈ ਹੈ, ਕਾਹਲੀ ਦਾ ਫੈਸਲਾ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਪਰਿਵਾਰ?
ਬਹੁਤ ਵੱਡਾ ਜੀ, ਬਹੁਤ ਵੱਡਾ। ਲਾਰਡ ਰਿਮਿੰਗਟਨ ਨੇ ਫੜ ਕੇ ਤੇ ਲਕੀਰਾਂ ਮਾਰਤੀਆਂ, ਇਦਾਂ ਵੇਖਿਆ ਨਹੀਂ ਗਿਆ।
ਹੂੰ
ਸਾਡੇ ਸਾਰੇ ਗੁਰਧਾਮ, ਪਵਿੱਤਰ ਮੰਦਰ, ਪੁਰਾਤਨ ਮੰਦਰ, ਪੁਰਾਤਨ ਗੁਰਦੁਆਰੇ ਸਾਰੇ ਉੱਧਰ ਚਲੇ ਗਏ।
ਹੂੰ ਹੂੰ
ਠੀਕ ਹੈ, ਹਿੰਦੂ ਸਿੱਖ ਆਬਾਦੀ ਸਾਰੀ ਉੱਧਰ ਰਹਿੰਦੀ ਸੀ, ਬੜੇ ਤਗੜੇ ਕਾਰੋਬਾਰ ਸਨ, ਉਹਨਾਂ ਨੂੰ ਸਾਰਿਆਂ ਨੂੰ ਵਿਭਾਜਨ ਕਰਕੇ ਇੱਥੇ ਆਉਣਾ ਪਿਆ। ਇੱਥੋਂ ਦੇ ਜਿਹੜੇ ਮੁਸਲਮਾਨ, ਸਾਰੇ ਮੁਸਲਮਾਨ ਇਲਾਕੇ ਸੀ, ਜਿੱਥੇ ਬੈਠੇ ਆ ਵੀ ਸਾਰਾ ਮੁਸਲਮਾਨਾਂ ਦਾ ਇਲਾਕਾ ਸੀ, ਸ਼ਰੀਫਪੁਰਾ, ਹੁਸੈਨਪੁਰਾ, ਇਹਨਾਂ ਸਾਰਿਆਂ ਨੂੰ ਉੱਧਰ ਵਿਭਾਜਿਤ ਹੋਣਾ ਪਿਆ।
ਹੂੰ
ਉਸ ਦਰਮਿਆਨ ਸਰਕਾਰ ਨੇ ਸਿਰਫ ਆਪਣੀ ਇਹੀ ਵੀ ਮੈਂ ਸਹੁੰ ਚੁੱਕਾਂ
ਹੂੰ
ਪੰਡਤ ਨਹਿਰੂ ਨੂੰ, ਉਧਰੋਂ ਮੁਸਲਿਮ ਲੀਗ ਦੇ ਸੀ ਕਿ ਮੈਂ ਸਹੁੰ ਚੁੱਕਾਂ ਮੁਹੰਮਦ ਅਲੀ ਜਿਨਾਹ, ਉਹਨਾਂ ਨੇ ਇਸ ਤਰਫ ਕੋਈ ਧਿਆਨ ਨਹੀਂ ਦਿੱਤਾ ਵੀ ਇਹਨੂੰ ਸਿਸਟਮੈਟਿਕਲੀ ਕੀਤਾ ਜਾਏ।
ਹੂੰ ਨਹੀਂ, ਬਿਲਕੁਲ ਜੀ, ਜਿਨ੍ਹਾਂ ਨੂੰ ਜੀ,
ਉਹ ਖੂਨੀ ਜੰਗ ਜਿਹੜੀ ਇਸ ਕਦਰ ਵੱਧ ਗਈ ਕਿ ਪੰਜਾਬ ਦੇ ਦਰਿਆ ਲਾਲ ਹੋ ਗਏ। ਤੁਸੀਂ ਅੱਜ ਵੀ ਪੁਰਾਣੇ ਬਜ਼ੁਰਗਾਂ ਨੂੰ ਵੇਖੋ, ਕਹਿੰਦੇ ਜੀ ਖੂਨ ਦਰਿਆ ਕਦੀ ਲਾਲ ਹੁੰਦੇ ਵੇਖੇ ਆ?
ਹੂੰ
ਦਰਿਆ ਲਾਲ ਹੁੰਦੇ ਆ ਬਜ਼ੁਰਗਾਂ ਨੇ ਵੇਖੇ।
ਜਿਸ ਤਰ੍ਹਾਂ ਤੁਸੀਂ ਬੰਗਲਾਦੇਸ਼ ਦੀ ਵੀ ਗੱਲ ਕੀਤੀ, ਜਦੋਂ ਬੰਗਲਾਦੇਸ਼ ਦੀਆਂ ਖਬਰਾਂ ਸੁਣਦੇ ਹੋ ਯਾਦ ਆਉਂਦਾ ਹੈ ਕੁਛ ਕਿ ਜਿਵੇਂ ਪੁਰਾ ਬਜ਼ੁਰਗਾਂ ਨੇ ਦੱਸਿਆ ਹੋਵੇ ਕਿ ਇਸ ਤਰ੍ਹਾਂ ਇਸੇ ਤਰ੍ਹਾਂ ਦਾ ਇਹ ਮਾਹੌਲ ਨਜ਼ਰ ਆ ਰਿਹਾ ਸੀਗਾ, ਕਿਉਂਕਿ ਕਤਲੋਗਾਰਤ ਉੱਥੇ ਵੀ ਬਹੁਤ ਹੋ ਰਹੀ ਹੈ, ਇੱਥੇ ਵੀ ਕਤਲੋਗਾਰਤ ਬੜੀ ਹੋਈ, ਕਦੀ ਲੱਗਦਾ ਕਿ ਉਹ ਸਿਮਿਲਰ ਕੁਛ ਨਜ਼ਰ ਆਉਂਦਾ ਉਹਦੇ ਵਿੱਚ?
ਬਿਲਕੁਲ, ਗੱਲ ਇਹ ਹੈ ਕਿ ਉੱਥੋਂ ਦੀ ਸੱਤਾ ਵੀ ਜਿਹੜੀ ਹੈ ਯਕਦਮ ਤਬਦੀਲ ਹੋ ਗਈ।
ਹੂੰ ਹੂੰ
ਅਸੀਂ ਕਿਉਂ ਕਹਿੰਦੇ ਹਾਂ ਵੀ ਸਾਡੇ ਲਈ ਸਭ ਤੋਂ ਮਹੱਤਵਪੂਰਨ ਇਸ਼ੂ ਹੈ ਕਿ ਦੇਸ਼ ਜਿਹੜਾ ਸੁਰੱਖਿਅਤ ਹੱਥਾਂ ਦੇ ਵਿੱਚ ਦੇਣਾ ਚਾਹੀਦਾ।
ਹੂੰ
ਬਾਕੀ ਗੱਲਾਂ ਬਾਅਦ ਚੋਂ ਹੈ ਜੀ, ਮਹਿੰਗਾਈ ਹੋ ਗਈ ਜੀ, ਫਲਾਣਾ ਹੋ ਗਿਆ ਜੀ, ਇਹ ਹੋ ਗਿਆ ਜੀ, ਪਰ ਦੇਸ਼ ਨੂੰ ਸੁਰੱਖਿਅਤ ਹੱਥਾਂ ਦੇ ਵਿੱਚ ਹਮੇਸ਼ਾ ਦੇਣਾ ਚਾਹੀਦਾ ਹੈ। ਸਾਡਾ ਦੇਸ਼ ਜਿਵੇਂ ਹੁਣ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਥਾਂ 'ਚ ਹੈ, ਸੁਰੱਖਿਅਤ ਹੱਥਾਂ 'ਚ ਹੈ। ਜਿਨ੍ਹਾਂ ਦੇ ਮੁਲਕਾਂ ਦੇ ਵੀ ਅਸੀਂ ਇਹ ਗਰੋਥ ਕਰ ਰਹੇ ਹਾਂ, ਬੜਾ ਕਰ ਰਹੇ ਹਾਂ, ਪਰ ਦੇਸ਼ ਸੁਰੱਖਿਅਤ ਹੱਥਾਂ 'ਚ ਨਹੀਂ ਹੈ, ਕਿਸੇ ਵੇਲੇ ਵੀ ਇਹ ਚੀਜ਼ ਭਾਣਾ ਵਾਪਰ ਸਕਦਾ ਹੈ।
ਹੂੰ
ਤੇ ਉੱਥੋਂ ਦੀ ਤੇ ਚਲੋ ਪਾਪੂਲੇਸ਼ਨ ਵੀ ਹੁਣ ਹਿੰਦੂ ਪਾਪੂਲੇਸ਼ਨ ਕਾਫੀ ਘੱਟ ਹੈ,
ਹੂੰ
ਤੇ ਤਾਂ ਇੰਨਾ ਜ਼ਿਆਦਾ ਜ਼ੁਲਮ ਵੇਖਣ ਨੂੰ ਮਿਲ ਰਿਹਾ। ਹੁਣ ਸਰਕਾਰ ਨੇ ਜੋ ਹੈ ਕਾਫੀ ਹੱਦ ਤੱਕ ਉੱਥੋਂ ਦੀ ਗਵਰਨਮੈਂਟ ਨਾਲ ਟਾਈ ਅਪ ਕਰਕੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਚਾਵਲਾ ਸਾਹਿਬ, ਸਾਰਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ? ਨਾਰਦਰਨ ਰੇਲਵੇ ਦੇ ਚੇਅਰਮੈਨ ਵੀ ਬਣੇ, ਹੁਣ ਤੁਸੀਂ ਮੈਂਬਰ ਬਣੇ ਹੋ, ਇਹ ਸਫ਼ਰ ਕਿੰਨਾ ਕਿਸ ਤਰ੍ਹਾਂ ਰਿਹਾ, ਕਿੰਨਾ ਕੁ ਡਿਫਿਕਲਟ ਰਿਹਾ ਤੁਹਾ ਤੁਹਾਡੇ ਵਾਸਤੇ, ਖਾਸ ਤੌਰ ਤੇ ਤੁਹਾਡੇ ਪਰਿਵਾਰ ਵਾਸਤੇ?
ਮੈਂਬਰ ਬਣੇ ਪਰਿਵਾਰ ਨੇ ਦੇਖੋ ਜੀ ਆ ਕੇ ਸੋਸ਼ਲ ਕੰਮਾਂ 'ਚ ਵੀ ਬਹੁਤ ਐਕਟਿਵ ਰਹੇ, ਪੋਲੀਟੀਕਲ ਲਾਈਨ 'ਚ ਵੀ ਪਰਿਵਾਰ ਸ਼ੁਰੂ ਤੋਂ ਐਕਟਿਵ ਰਿਹਾ।
ਹੂੰ
ਮੇਰੇ ਫਾਦਰ ਵਾਈਸ ਚੇਅਰਮੈਨ ਵੀ ਰਹੇ ਪਨਸਪ ਦੇ, ਪੰਜਾਬ ਸਿਵਲ ਸਪਲਾਈਜ਼ ਦੇ।
ਹੂੰ
ਮੇਰੇ ਗ੍ਰੈਂਡਫਾਦਰ ਸਾਹਿਬ ਵੀ ਪੋਲੀਟੀਕਲ ਪਾਰਟੀ ਨਾਲ ਜੁੜੇ ਰਹੇ। ਕਿ ਮੈਂ ਵੀ ਪਿਛਲੇ ਦਸ ਪੰਦਰਾਂ ਸਾਲ ਤੋਂ ਬੀਜੇਪੀ ਦੀ ਸੇਵਾ ਕਰ ਰਿਹਾ, ਇਸ ਟਾਈਮ ਸਟੇਟ ਦੀ ਐਗਜ਼ੈਕਟਿਵ ਦਾ ਮੈਂਬਰ ਹਾਂ।
ਹੂੰ
ਸੈਂਟਰ ਗਵਰਨਮੈਂਟ ਵੱਲੋਂ ਨਾਰਦਰਨ ਰੇਲਵੇ ਦੀ Z R U C C ਦਾ ਮੈਂਬਰ ਨੋਮੀਨੇਟ ਕੀਤਾ ਗਿਆ ਮੈਨੂੰ ਨਾਰਦਰਨ ਰੇਲਵੇ ਦਾ।
ਹੂੰ
National Secretary and Trade and Federation of Trade and Industry Association ਦਾ, ਹੋਰ ਵੀ ਬੜੀਆਂ ਸੰਸਥਾਵਾਂ ਦਾ, ਲੋਕਾਂ ਦੀ ਸੇਵਾ ਜਿ- ਜਿੱਥੋਂ ਤੱਕ ਟਾਈਮ ਮਿਲੇ ਵਪਾਰ ਤੋਂ ਕਰੀਦੀ ਹੈ ਤੇ ਨਿਰਸਵਾਰਥ ਸੇਵਾ ਕਰੀ।
ਇੱਕ ਤੁਸੀਂ ਨਾਮ ਬੜਾ ਅਹ, ਵੱਡਾ ਨਾਮ ਲਿੱਤਾ ਹਰਦੀਪ ਸਿੰਘ ਪੁਰੀ ਉਹਨਾਂ ਦਾ, ਕਦੀ ਮੁਲਾਕਾਤ ਹੋਈ ਉਹਨਾਂ ਨਾਲ?
ਆ ਹੁੰਦੀ ਰਹਿੰਦੀ ਜੀ, ਹਫਤੇ 'ਚ ਦਸ ਦਿਨ 'ਚ ਮੁਲਾਕਾਤ ਹੁੰਦੀ ਰਹਿੰਦੀ ਹੈ ਬੜੀ।
ਕਦੀ ਕਦੀ ਗੱਲ ਛਿੜੀ ਉਹਨਾਂ ਨਾਲ ਕਿ ਪਾਕਿਸਤਾਨ ਦੇ ਜੋ ਮਾਹੌਲ ਸੀ?
ਹਾਂਜੀ, ਉਹ ਤਾਂ ਖੁਦ ਵਿਕਟਿਮ ਨੇ।
ਹੂੰ
ਉਹਨਾਂ ਦੇ ਫਾਦਰ ਸਾਹਿਬ ਜਿਹੜੇ ਆ, ਉਹ ਤਾਂ ਖੁਦ ਉੱਥੋਂ ਪਿਸ਼ਾਵਰ ਤੋਂ ਆਏ ਤੇ ਬੜਿਆਂ ਲੋਕਾਂ ਨੂੰ ਬਚਾ ਕੇ ਉੱਥੋਂ ਲਿਆਂਦਾ।
ਹੂੰ
ਆਪ ਸਭ ਤੋਂ ਲਾਸਟ ਤੇ ਆਏ ਉਹ ਫਰੰਟੀਅਰ ਦੇ ਵਿੱਚ ਤੇ ਬੜੀ ਮੁਸ਼ਕਿਲ ਨਾਲ ਬਚ ਕੇ ਆਏ।
ਹੂੰ
ਉਹ ਤਾਂ ਖੁਦ ਵਿਕਟਿਮ ਨੇ ਇਸ ਸੰਤਾਲੀ ਦੇ।
ਲੇਕਿਨ ਅ, ਲੱਗਦਾ ਹੈ ਕਿ ਅ, ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਹਰਦੀਪ ਸਿੰਘ ਪੁਰੀ ਹੁਣੇ ਆਏ ਸੀਗੇ, ਇਲੈਕਸ਼ਨ ਲੜੇ, ਅ, ਚਲੋ ਹਾਰ ਗਏ, ਹਾਰ ਜਿੱਤ ਬਣੀ ਹੁੰਦੀ ਸਾਰਿਆਂ ਦੀ, ਕੀ ਲੱਗਦਾ ਹੈ ਕਿ ਅ, ਅੰਮ੍ਰਿਤਸਰ ਲਈ ਉਹ ਹਜੇ ਵੀ ਤਤਪਰ ਨੇ, ਤੁਹਾਡੇ ਨਾਲ ਮਿਲਦੇ ਹੋਣਗੇ, ਗੱਲਬਾਤ ਕਰਦੇ ਨੇ ਕਿ ਅੰਮ੍ਰਿਤਸਰ ਵਾਸਤੇ ਆਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ?
ਹਾਂਜੀ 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 ਉਹ ਤਾਂ ਬਿਲਕੁਲ ਜੀ, ਜੋ ਇੱਕ ਲੋਕਾਂ ਲਈ ਕੰਮ ਕਰਨ ਦੀ ਉਹਨਾਂ ਦੀ ਸੇਵਾ ਭਾਵਨਾ ਮੈਂ ਬਹੁਤ ਘੱਟ ਲੋਕਾਂ ਦੇ ਵਿੱਚ ਦੇਖੀ ਹੈ ਕਿ ਰਾਤ ਦੇ ਦਸ ਦਸ ਵਜੇ, ਗਿਆਰਾਂ ਗਿਆਰਾਂ ਵਜੇ ਵੀ ਮੀਟਿੰਗਾਂ ਕਰਨੀਆਂ ਤੇ ਹਰ ਕੰਮ ਨੂੰ, ਮਤਲਬ ਆਪਣੇ ਵਰਕ ਨੂੰ ਬੜੇ ਸੀਰੀਅਸਲੀ ਲੈਣਾ
ਜੀ। ਹੂੰ ਹੂੰ
ਤੇ ਬੜੀ ਇਮਾਨਦਾਰੀ ਨਾਲ, ਬੜੀ ਨਿਰਪੱਖਤਾ ਨਾਲ ਲੈਣਾ। ਤੇ ਮੈਂ ਸਮਝਦਾ ਕਿ ਇਹ ਬਹੁਤ ਘੱਟ ਹੈ ਐਸੀ ਵਧੀਆ ਨੇਚਰ ਦੇ ਜੋ ਮੰਤਰੀ ਹੈ ਵੇਖਣ ਨੂੰ ਮਿਲਦੇ ਹੈ। ਪੰਜਾਬ ਪ੍ਰਤੀ ਵੀ ਉਹਨਾਂ ਦਾ ਪੂਰਾ ਮੋਹ ਹੈ, ਦੇਸ਼ ਪ੍ਰਤੀ ਵੀ ਉਹਨਾਂ ਦਾ ਪੂਰਾ ਮੋਹ ਹੈ ਤੇ ਆਪਣੇ ਜੋ ਉਹਨਾਂ ਨੂੰ ਡਿਊਟੀ ਸੈਂਟਰ ਸਰਕਾਰ ਦੇ ਵਿੱਚ ਮੰਤਰਾਲੇ ਦੀ ਦਿੱਤੀ ਗਈ ਹੈ, ਉਹਨਾਂ ਪ੍ਰਤੀ ਵੀ ਪੂਰਾ ਮੋਹ ਹੈ ਤੇ ਬੜੀ ਦਿਆਨਤਦਾਰੀ ਤੇ ਇਮਾਨਦਾਰੀ ਨਾਲ ਡਿਊਟੀ ਕਰਦੇ ਹੈ। ਤੇ ਸਾਨੂੰ ਵੇਖ ਕੇ ਬੜੀ ਪ੍ਰਸੰਨਤਾ ਹੁੰਦੀ ਹੈ ਕਿ ਏਡੇ ਦੇਸ਼ ਨੂੰ ਸਮਰਪਿਤ ਨੇਤਾ ਨੇ।
ਸੋ ਅ, ਇਹ ਸਨ ਉਹ ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਵੱਲੋਂ ਸਤਾਰਾਂ ਮੈਂਬਰਸ ਜਿਹੜੇ ਨੇ ਉਹਨਾਂ ਨੂੰ ਆਪਣੀ ਹੱਥੀਂ ਜਿਹੜਾ ਸੀਗਾ ਉਹ ਸ਼ਹੀਦ ਕੀਤਾ ਗਿਆ, ਇਸ ਕਰਕੇ ਕਿ ਉਹਨਾਂ ਨੂੰ ਵੱਲੋਂ ਕਿਸੇ ਵੀ ਦੂਸਰੇ ਧਰਮ ਦੇ ਵਿੱਚ ਜਾਣਾ ਅ, ਜੋ ਸੀਗਾ ਵਾਜਬ ਨਹੀਂ ਸਮਝਿਆ। ਲੇਕਿਨ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਇਹਨਾਂ ਦੇ ਨਾਲ ਕਾਨੂੰਨੀ ਹਰਕਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਜ਼ਰੂਰ ਚਾਹੀਦਾ ਹੈ ਕਿ ਇਸ ਪਰਿਵਾਰ ਦੀ ਜਿਹੜੀ ਸਿੱਲ ਸੀਗੀ ਉੱਥੇ ਲੱਗੀ ਸੀ, ਉਹਨੂੰ ਦੁਬਾਰਾ ਤੋਂ ਸਟੈਬਲਿਸ਼ ਕੀਤਾ ਜਾਵੇ, ਤਾਂ ਜੋ ਕਿ ਲੋਕਾਂ ਨੂੰ ਅਤੇ ਖਾਸ ਤੌਰ ਤੇ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਉੱਨੀ ਸੌ ਸੰਤਾਲੀ ਦੀ ਜੋ ਉਹ ਕ- ਕਤਲੋਗਾਰ ਸੀਗਾ, ਉਸ ਵਿੱਚ ਕੌਣ-ਕੌਣ ਲੋਕਾਂ ਨੇ, ਜਿਹੜੇ ਕਿਹੜੇ-ਕਿਹੜੇ ਲੋਕਾਂ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਣੀ ਜਿਹੜੀ ਸੀਗੀ ਉਹ ਭੂਮਿਕਾ ਦਿਖਾਈ ਸੀਗੀ। ਲੇਕਿਨ ਕਿਤੇ ਨਾ ਕਿਤੇ ਕਰਨਪਾਲ ਸਿੰਘ ਚਾਵਲਾ ਹੋਣਾ ਦਾ ਵੀ ਇਹ ਕਹਿਣਾ ਹੈ ਕਿ ਉਹ ਸਿੱਲ ਜਿਹੜੀ ਆ ਉਹ ਦੁਬਾਰਾ ਤੋਂ ਜਿਹੜੀ ਆ ਜ਼ਰੂਰ ਲੱਗਣੀ ਚਾਹੀਦੀ ਹੈ। ਦੂਸਰੇ ਪਾਸੇ ਇਹਨਾਂ ਵੱਲੋਂ ਕਿਹਾ ਗਿਆ ਕਿ ਹਰਦੀਪ ਸਿੰਘ ਪੁਰੀ ਹੋਣਾ ਦੇ ਪਰਿਵਾਰ ਵੱਲੋਂ ਵੀ ਅ, ਜਿਹੜਾ ਸੀਗਾ ਲਗਾਤਾਰ ਹੀ ਇਹਨਾਂ ਦਾ ਸੰਪਰਕ ਜਿਹੜਾ ਹੈ ਉਹ ਬਣਿਆ ਰਹਿੰਦਾ ਹੈ ਔਰ ਖੁਦ ਵੀ ਬੀਜੇਪੀ ਦੇ ਜਿਹੜੇ ਨੇ ਉਹ ਮੈਂਬਰ ਨੇ ਅਤੇ ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜਾ ਹੈ ਉਹ ਜ਼ਰੂਰ ਦੇਸ਼ ਦੇ ਉੱਨਤੀ ਲਈ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਹਾਲਾਂਕਿ ਬੰਗਲਾਦੇਸ਼ ਵਿੱਚ ਜੋ ਹਾਲਾਤ ਬਣੇ ਹੋਏ ਨੇ, ਉਸ ਨੂੰ ਲੈ ਕੇ ਵੀ ਕਾਫੀ ਚਿੰਤਤ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਜੋ ਉੱਨੀ ਸੌ ਸੰਤਾਲੀ ਦਾ ਵੰਡ ਦਾ ਸਮਾਂ ਹੋਇਆ ਸੀ, ਉਸ ਵੇਲੇ ਵੀ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਸੀਗੇ ਉਹ ਨਜ਼ਰ ਆ ਰਹੇ ਸੀ, ਕਤਲੋਗਾਰਤ ਜਿਹੜਾ ਸੀ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ। ਹੁਣ ਵੇਖਣਾ ਹੋਵੇਗਾ ਕਿ ਪਰਿਵਾਰ ਦੇ ਵਿੱਚ, ਕਿਉਂਕਿ ਜਦੋਂ ਵੀ ਉੱਨੀ ਸੌ ਸੰਤਾਲੀ ਦਾ ਸਮਾਂ ਆਉਂਦਾ ਹੈ, ਇਹ ਅਗਸਤ ਦਾ ਮਹੀਨਾ ਸ਼ੁਰੂ ਹੁੰਦਾ ਹੈ, ਤੇ ਪਰਿਵਾਰ ਦੇ ਵਿੱਚ ਵੀ ਕਾਫੀ ਮਾਯੂਸੀ ਜਿਹੜੀ ਆ ਉਹ ਛਾਂਦੀ ਹੋਏਗੀ। ਨਾਲੇ ਕਿਉਂਕਿ ਸਤਾਰਾਂ ਮੈਂਬਰ ਜਿਹੜੇ ਸੀ ਖੁਦ ਜਿਹੜੇ ਸੀ ਸ਼ਹੀਦ ਕੀਤੇ ਸਨ, ਉਹਨਾਂ ਦੀ ਯਾਦ ਜਿਹੜੀ ਆ ਉਹ ਜ਼ਰੂਰ ਆਉਂਦੀ ਹੋਏਗੀ। ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਇਸ ਤਰ੍ਹਾਂ ਦੇ ਪਰਿਵਾਰਾਂ ਦਾ ਸਨਮਾਨ ਜਿਹੜਾ ਹੈ ਉਹ ਜ਼ਰੂਰ ਕੀਤਾ ਜਾਵੇ, ਤਾਂ ਜੋ ਕਿ ਉਹ ਇੰਸਪਾਇਰ ਜਿਹੜਾ ਹੈ ਉਹ ਕਈ ਨੌਜਵਾਨਾਂ ਨੂੰ ਜਿਹੜਾ ਹੈ ਉਹ ਇਹਨਾਂ ਦੇ ਇਹਨਾਂ ਨੂੰ ਵੇਖ ਕੇ ਜਿਹੜਾ ਹੈ ਕੀਤਾ ਜਾ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।